ਫੋਨ ਉਹ ਵੀ ਲੋਕ ਬਿਲਡ ਦੇ ਵਿੱਚੋਂ ਬਾਹਰ ਨਿਕਲ ਕੇ ਆ ਰਹੇ ਆ ਜਿਹੜੇ ਲੋਕ ਕਦੀ ਅਸੀਂ ਕੈਮਰੇ ਦੇ ਅੱਗੇ ਜਿਹੜੇ ਲੋਕ ਕਦੀ ਅਸੀਂ ਸੋਸ਼ਲ ਮੀਡੀਆ ਤੇ ਦੇਖੇ ਵੀ ਨਹੀਂ ਸੀ ਜਿਹੜੇ ਆ ਕੇ ਕ੍ਰਿਸਚਨ ਲੋਕਨ ਉਹ ਪਾਦਰੀ ਬਲਦਕਾਰੀ ਉਹ ਰੇਪਸਟ ਪਾਦਰੀ ਹਲੇ ਥੋੜਾ ਸਮਾਂ ਹੋਇਆ ਕਿ ਪਹਿਲਾਂ ਕਿ ਕੁਝ ਵੀਡੀਓਜ਼ ਵਾਇਰਲ ਹੋਈਆਂ ਸੀ ਜਦੋਂ ਇੱਕ ਗੁਰੂ ਘਰ ਦੇ ਵਿੱਚ ਇੱਕ ਛੋਟੇ ਜਿਹੇ ਲੜਕੇ ਦੇ ਨਾਲ ਸ਼ੋਸ਼ਣ ਹੋ ਰਿਹਾ ਸੀ ਉਹਦਾ ਇੱਕ ਸੈਕਸ਼ੂਅਲ ਅਬਿਊਜ਼ ਹੋ ਰਿਹਾ ਸੀ ਇੱਕ ਚਾਈਲਡ ਅਬਿਊਜ਼ ਹੋ ਰਿਹਾ ਸੀ ਕੋਈ ਨਹੀਂ ਬੋਲਿਆ ਕੋਈ ਨਹੀਂ ਸਾਹਮਣੇ ਆਇਆ ਕਿਸੇ ਲੋਕ ਕੰਨੇ ਨੇ ਕਿਹਾ ਓਏ ਬੰਦ ਕਰ ਦੋ ਗੁਰੂ ਘਰ ਇਹ ਕਿੱਥੋਂ ਆਏ ਉਹ ਕਿੱਥੋਂ ਆਏ ਬਸ ਇੱਕ ਅਰੋਪੀ ਦੇ ਨਾਮ ਦੇ ਅੱਗੇ ਮਸੀਹ ਤੇ ਪਾਦਰੀ ਲੱਗਾ ਹੋਣਾ ਚਾਹੀਦਾ ਦੇਖੋ ਫਿਰ ਲੋਕੀ ਕਿੱਦਾਂ ਬਿੱਲਾ ਦੇ ਵਿੱਚੋਂ ਬਾਹਰ ਹੁੰਦੇ ਆ ਗੱਲਾਂ ਕਰਨ ਦੇ ਲਈ ਮੇਉਨਾ ਸਾਰੇ ਪੋਡਕਾਸਟ ਵਾਲਿਆਂ ਨੂੰ ਵੀ ਕਹਿ ਰਹੀਆਂ ਜਿਹੜੇ ਆਪਣੇ ਵਿਊਜ਼ ਦੇ ਚੱਕਰ ਦੇ ਵਿੱਚ ਪਾਦਰੀਆਂ ਨੂੰ ਬੁਲਾ ਕੇ ਜਾਂ ਕੋਹਰਾ ਧਰਮਨ ਨੂੰ ਬੁਲਾ ਕੇ ਤੁਸੀਂ ਡਿਬੇਟ ਕਰਾ ਰਹੇ ਹੋ ਤੇ ਜਦੋਂ ਆਹ ਈਡੀਆਂ ਵੱਡੀਆਂ-ਵੱਡੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਉਦੋਂ ਤੁਹਾਡੇ ਪੋਡਕਾਸਟ ਕਿੱਥੇ ਗਏ ਸੀ ਉਦੋਂ ਤੁਸੀਂ ਪੋਡਕਾਸਟਰ ਕਿਉਂ ਨਹੀਂ ਬਿਠਾਏ ਇਹ ਨਾ ਗੱਲਾਂ ਦੇ ਹਾਂਜੀ ਖੁਸ਼ ਤਾਂ ਬੜੇ ਹੋਏ ਹੋਗੇ ਨਵਾਂ ਟੌਪਿਕ ਜੋ ਮਿਲ ਗਿਆ ਤੁਹਾਨੂੰ ਕਿੰਨਾ ਚੱਦਾ ਏ ਤੁਸੀਂ ਕ੍ਰਿਸ਼ਨਾਂ ਦੇ ਉੱਪਰ ਇਕਲਜ਼ਾਮ ਲੋਂਦੇ ਰਹੇ ਸੀ ਇਹ ਤਰਨ ਪਰਿਵਰਤਨ ਤਰਨ ਪਰਿਵਰਤਨ ਤਰਨ ਪਰਿਵਰਤਨ ਚਲੋ ਇੱਕ ਨਵਾਂ ਟੌਪਿਕ ਮळे ਤੁਹਾਨੂੰ ਗੱਲ ਕਰਨ ਦੇ ਲਈ ਸੋਣ ਉਹ ਵੀ ਲੋਕ ਬਿਲਡ ਦੇ ਵਿੱਚੋਂ ਬਾਹਰ ਨਿਕਲ ਕੇ ਆ ਰਹੇ ਆ ਜਿਹੜੇ ਲੋਕ ਕਰਦੀ ਸੀ ਕੈਮਰੇ ਦੇ ਅੱਗੇ ਜਿਹੜੇ ਲੋਕ ਕਰਦੀ ਸੀ ਸੋਸ਼ਲ ਮੀਡੀਆ ਤੇ ਦੇਖੇ ਵੀ ਨਹੀਂ ਸੀ ਜਿਹੜੇ ਆ ਕੇ ਕ੍ਰਿਸਚਨ ਲੋਕ ਨੂੰ ਉਹ ਪਾਦਰੀ ਬਲਦਕਾਰੀ ਉਹ ਰੇਪਸਟ ਪਾਦਰੀ ਕਿੰਨੇ ਖੁਸ਼ ਹੁੰਦੇ ਹੋਣਗੇ ਨਾ ਕਿੰਨਾ ਤੁਹਾਨੂੰ ਮਜਾ ਆਉਂਦਾ ਤੁਸੀਂ ਪਤਾ ਨਹੀਂ ਕਿਦਾਂ ਟਾਈਮ ਦੇ ਹਿਸਾਬ ਦੇ ਨਾਲ ਆਪਣੀ ਸੋਚ ਬਦਲ ਲੈਂਦੇ ਹੋ ਖੱਲੇ ਥੋੜਾ ਸਮਾਂ ਹੋਇਆ ਕਿ ਪਹਿਲਾਂ ਕਿ ਕੁਝ ਵੀਡੀਓਜ਼ ਵਾਇਰਲ ਹੋਈਆਂ ਸੀ ਜਦੋਂ ਇੱਕ ਗੁਰੂ ਘਰ ਦੇ ਵਿੱਚ ਇੱਕ ਛੋਟੇ ਜਿਹੇ ਲੜਕੇ ਦੇ ਨਾਲ ਸ਼ੋਸ਼ਣ ਹੋ ਰਿਹਾ ਸੀ ਉਹਦਾ ਇੱਕ ਉਹਨਾਂ ਸੈਕਸ਼ੂਅਲ ਅਬਿਊਜ਼ ਹੋ ਰਿਹਾ ਸੀ ਇੱਕ ਚਾਈਲਡ ਅਬਿਊਜ਼ ਹੋ ਰਿਹਾ ਸੀ ਕੋਈ ਨਹੀਂ ਬੋਲਿਆ ਕੋਈ ਨਹੀਂ ਸਾਹਮਣੇ ਆਇਆ ਕਿਸੇ ਲੋਕਾਂ ਨੇ ਨਹੀਂ ਕਿਹਾ ਓਏ ਬੰਦ ਕਰ ਦਿਓ ਗੁਰੂ ਘਰ ਇਹ ਕਿੱਥੋਂ ਆਏ ਉਹ ਕਿੱਥੋਂ ਆਏ ਬਸ ਇੱਕ ਰੂਪੀ ਦੇ ਨਾਮ ਦੇ ਅੱਗੇ ਮਸੀਤ ਪਾਦਰੀ ਲੱਗਾ ਹੋਣਾ ਚਾਹੀਦਾ ਦੇਖੋ ਫਿਰ ਲੋਕ ਕਿੱਦਾਂ ਬਿੱਲਾਂ ਦੇ ਵਿੱਚੋਂ ਬਾਹਰ ਹੁੰਦੇ ਆ ਗੱਲਾਂ ਕਰਨ ਦੇ ਲਈ ਛੋਟੇ-ਛੋਟੀਆਂ ਬੱਚੀਆਂ ਗੁਰੂ ਘਰ ਦੇ ਵਿੱਚੋਂ ਮੱਥਾ ਟੇਕ ਕੇ ਬਾਹਰ ਆ ਰਹੀਆਂ ਸੀ ਪਿੱਛੋਂ ਇੱਕ ਆਦਮੀ ਨੇ ਆ ਕੇ ਉਸ ਬੱਚੀ ਨੂੰ ਬੈਟ ਟੱਚ ਕੀਤਾ ਕਿਸੇ ਨੇ ਕਿਸੇ ਨੇ ਨਹੀਂ ਉਸ ਗੱਲ ਦਾ ਵਿਰੋਧ ਕੀਤਾ ਨਹੀਂ ਕਿਉਂਕਿ ਸੰਤਾਂ ਦਾ ਉਹ ਜਿਹੜੇ ਸ਼ੋਸ਼ਣ ਕਰਦੇ ਉਹਨਾਂ ਦੇ ਨਾਂ ਦੇ ਅੱਗੇ ਪਾਦਰੀ ਜਾਂ ਮਸੀਹ ਲੱਗਾ ਹੋਣਾ ਚਾਹੀਦਾ ਨਾ ਤੁਹਾਡੇ ਵਿਊ ਜਿਹੜੇ ਆ ਤੁਹਾਡੇ ਜਿਹੜੇ ਪੁਆਇੰਟ ਆਫ view ਆ ਨਾ ਉਹ ਇਨਸਾਨਾਂ ਦੇ ਹਿਸਾਬ ਦੇ ਨਾਲ ਚੇਂਜ ਹੁੰਦੇ ਆ ਤੁਸੀਂ ਲੋਕ ਉਦੋਂ ਸਾਹਮਣੇ ਹੁੰਦੇ ਹੋ ਜਦੋਂ ਕ੍ਰਿਸ਼ਚਨਾਂ ਦੇ ਨਾਮ ਵਿੱਚ ਇਨਵੋਲਵ ਹੁੰਦਾ ਵਾ ਤੁਸੀਂ ਲੋਗ ਤੁਹਾਨੂੰ ਲੋਗ ਤੁਹਾਨੂੰ ਸਹੀ ਤੇ ਗਲਤ ਨਹੀਂ ਆ ਤੁਹਾਨੂੰ ਇਹ ਹੋਣਾ ਚਾਹੀਦਾ ਕਿ ਸਾਨੂੰ ਮੌਕਾ ਮਿਲੇ ਸਿੱਖ ਰਿਸ਼ਵਾਨੀਟੀ ਨੂੰ ਪਿੱਛੇ ਕਿੱਦਾਂ ਸਿੱਟੀਏ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜਿਨ੍ਹਾਂ ਦੇ ਘਰ ਖੁਦ ਸ਼ੀਸ਼ੇ ਦੇ ਹੁੰਦੇ ਆ ਨਾ ਉਹ ਦੂਜਿਆਂ ਦੇ ਘਰਾਂ ਤੇ ਪੱਥਰ ਨਹੀਂ ਸੱਟਦੇ ਹੁੰਦੇ ਦੇਖੋ ਜਦੋਂ ਤੁਹਾਡੇ ਤਰਮਾਨੀਆਂ ਵਿੱਚ ਗੱਲਾਂ ਹੁੰਦੀਆਂ ਕੋਈ ਕ੍ਰਿਸ਼ਨ ਉੱਠ ਕੇ ਸਾਹਮਣੇ ਨੂੰ ਹੁੰਦੇ ਕੈਮਰਿਆਂ ਦੇ ਵਿੱਚ ਇਹ ਗੁਰੂ ਘਰਾਂ ਦੇ ਵਿੱਚ ਕੀ ਹੋ ਰਿਹਾ ਕੀ ਗਲਤ ਕੰਮ ਹੋ ਰਿਹਾ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ ਵਾ ਕੋਈ ਨਹੀਂ ਸਾਹਮਣੇ ਹੁੰਦਾ ਸਾਨੂੰ ਇਦਾਂ ਲੱਗਦਾ ਕਿ ਤੁਹਾਡੇ ਘਰ ਦੀਆਂ ਗੱਲਾਂ ਵਾ ਤੁਹਾਨੂੰ ਜੇ ਜੱਠਣੀਆਂ ਚਾਹੀਦੀਆਂ ਪਰ ਤੁਸੀਂ ਲੋਗ ਦੂਜੇ ਦੇ ਘਰ ਦੇ ਵਿੱਚ ਕਿੰਨਾ ਇੰਟਰਫਰੈਂਸ ਕਰਦੇ ਹੋ ਤੁਹਾਨੂੰ ਕਿੰਨਾ ਮਜ਼ਾ ਆ ਰਿਹਾ ਕਿ ਓਹੋ ਕ੍ਰਿਸ਼ਨਰ ਇਦਾਂ ਹੋ ਗਿਆ ਓਹੋ ਪਾਦਰੀ ਨੇ ਇਦਾਂ ਕਰ ਦਿੱਤਾ ਤੁਸੀਂ ਮਜ਼ੇ ਲੈ ਕੇ ਉਹ ਗੱਲਾਂ ਨੂੰ ਕਰਦੇ ਹੋ ਔਰ ਕਿ ਜਿਹੜੇ ਲੋਗ ਖੁਦ ਜਿਹੜੇ ਆਪਣੇ ਆਪ ਨੂੰ ਦੁੱਧ ਦੇ ਥੂਲੇ ਕਹਿ ਰਹੇ ਆ ਉਹ ਸਾਹਮਣੇ ਆ ਕੇ ਕਹਿ ਰਹੇ ਓਹੋ ਇਹਨਾਂ ਪਾਦੀਆਂ ਦੇ ਚਰਚ ਬੰਦ ਕਰ ਦਿਓ ਇਹਨਾਂ ਦੇ ਆਹ ਕਰ ਦਿਓ ਸਾਡੇ ਤਾਂ ਚਲੋ ਸੋਚ ਇੱਕ ਗਲਤੀ ਨਿਕਲੂਗੀ ਤੁਸੀਂ ਆਪਣੀਆਂ ਕਿੰਨੀਆਂ ਤੋਂ ਗਲਤੀਆਂ ਲੁਕੋਗੇ ਕਿੰਨੀਆਂ ਕਿ ਤੁਸੀਂ ਆਪਣੀਆਂ ਗਲਤੀਆਂ ਨੂੰ ਉੱਤੇ ਕਵਰ ਕਰੋਗੇ ਦੇਖੋ ਮੈਂ ਹੁਣ ਸਾਰੇ ਪੋਡਕਾਸਟ ਵਾਲਿਆਂ ਨੂੰ ਵੀ ਕਹਿ ਰਹੀ ਹਾਂ ਜਿਹੜੇ ਆਪਣੇ ਵਿਊਜ਼ ਦੇ ਚੱਕਰ ਦੇ ਵਿੱਚ ਪਾਦਰੀਆਂ ਨੂੰ ਬੁਲਾ ਕੇ ਜਾਂ ਕੋਹਰਾ ਧਰਮਾਂ ਨੂੰ ਬੁਲਾ ਕੇ ਤੁਸੀਂ ਡਿਬੇਟ ਕਰਾ ਰਹੇ ਹੋ ਤੇ ਜਦੋਂ ਆਹ ਈਡੀਆਂ ਵੱਡੀਆਂ-ਵੱਡੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਉਦੋਂ ਤੁਹਾਡੇ ਪੋਡਕਾਸਟ ਕਿੱਥੇ ਗਏ ਸੀ ਉਦੋਂ ਤੁਸੀਂ ਪੋਡਕਾਸਟਰ ਕਿਉਂ ਨਹੀਂ ਬੈਠਾਏ ਇਹ ਗੱਲਾਂ ਦੇ ਉੱਤੇ